ਚਮਕੌਰ ਅੱਜ ਵਾਲੇ ਦਿਨ ਜੋ ਛੇ ਪੋਹ ਦੀ ਵਿਚਕਾਰਲੀ ਰਾਤ ਨੂੰ ਸਤਿਗੁਰੂ ਮਹਾਰਾਜ ਸਾਹਿਬ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਿਆਗ ਕੇ ਲੜਦੇ ਭਿੜਦੇ ਤੇ ਚਮਕੌਰ ਦੀ ਗੜ੍ਹੀ ਵਿੱਚ ਆਏ, ਤੇ ਉਹ ਦੋ ਦਿਨ ਅਸੀਂ ਉੱਥੇ ਜੋ ਸਤਿਗੁਰੂ ਮਹਾਰਾਜ ਸਾਹਿਬ ਜੀ ਆਪਣੇ ਸਿੰਘਾਂ ਦੀ ਰਾਖੀ, ਸਿੰਘਾਂ ਦੀ ਪਿਆਰ ਤੇ ਉਹਨਾਂ ਵੱਲ ਤੱਕਦੇ ਨੇ, ਉਹ ਜੋ ਜੋਗੀ ਅਲਾ ਯਾਰ ਖਾਂ ਦੀ ਜੋ ਮਕਬੂਲ ਕਵਿਤਾ ਹੈ, ਜਿਹੜੇ ਸਾਰੇ ਹੀ ਪ੍ਰਚਾਰਕ ਉਸ ਨੂੰ ਅਪਣਾਉਂਦੇ ਨੇ, ਉਹ ਉਹਦੇ ਅਨੁਸਾਰ ਵਿਚਾਰ ਕੀਤੀ ਹੈ। ਅੱਜ ਹੁਣ ਦਿਨ ਚੜ੍ਹ ਗਿਆ ਹੈ ਤੇ ਗੁਰੂ ਸਾਹਿਬਾਂ ਦੇ ਕੋਲ ਆ ਕੇ ਕੱਲ੍ਹ ਅਸੀਂ ਵਿਚਾਰਿਆ ਸੀਗਾ ਵੀ ਇੱਕ ਪਹਿਰੇਦਾਰ ਨੇ ਕਿਹਾ ਕਿ ਫੌਜਾਂ ਚਾਰ ਚੁਫੇਰੇ ਨੂੰ ਘੇਰਾ ਪਾ ਦਿੱਤਾ। ਗੁਰੂ ਜੀ ਫਿਰ ਇੰਤਜ਼ਾਮ ਕਰਦੇ ਨੇ, ਜਿਸ ਜਾ ਕੀਆ ਹਜ਼ੂਰ ਨੇ ਜਾਕਰ ਕਿਆਮ ਥਾ। ਗੁਰੂ ਜੀ ਉਸ ਗੜ੍ਹੀ ਦੇ ਸਭ ਤੋਂ ਉੱਚੇ ਕੋਠੇ ਤੇ, ਉੱਚੀ ਜਗ੍ਹਾ ਤੇ, ਮਮਟੀ ਤੇ ਜਾ ਕੇ ਤੇ ਬੈਠ ਗਏ ਆਪ ਤੀਰ ਕਮਾਨ ਸੰਭਾਲ ਕੇ। ਚਮਕੌਰ ਕੀ ਗੜ੍ਹੀ ਮੈਂ ਇਹ ਇੱਕ ਉੱਚਾ ਬਾਮ ਥਾ, ਇਸ ਜਾ ਸੇ ਚਾਰ ਕੂੰਟ ਕਾ ਨਜ਼ਾਰਾ ਆਮ ਥਾ। ਉੱਥੋਂ ਚਾਰ ਚੁਫੇਰੇ ਦਿਖਦਾ ਸੀ ਵੀ ਕੀ ਕਿਹੜੀ ਹਲਚਲ ਹੋ ਰਹੀ ਹੈ। ਦਿਖਤਾ ਇਹ ਇਹਾਂ ਸੇ ਲਸ਼ਕਰੇ ਅਦਾ ਤਮਾਮ ਥਾ। ਤੇ ਕੀ ਵੇਖਦੇ ਨੇ ਗੁਰੂ ਜੀ? ਅਸਵਾਰ ਹੀ ਅਸਵਾਰ ਥੇ ਫੈਲੇ ਹੋਏ ਰਣ ਮੇਂ। ਤੇ ਸਤਿਗੁਰੂ ਜੀ ਨੇ ਫਿਰ ਡਿਊਟੀਆਂ ਲਾਤੀਆਂ ਸਾਰਿਆਂ ਦੀਆਂ, ਤੁਸੀਂ ਕਿੱਥੇ ਕਿੱਥੇ ਖੜ੍ਹੇ ਹੋ ਕੇ ਤੇ ਕਿਵੇਂ ਲੜਨਾ। ਸਤਿਗੁਰ ਨੇ ਮੌਕਾ ਮੌਕਾ ਸੇ ਸਭ ਕੋ ਬਿਠਾ ਦਿਆ, ਹਰ ਬੁਰਜ ਪੈ ਫਸੀਲ ਪੈ ਪਹਿਰਾ ਲਗਾ ਦਿਆ। ਤੇ ਫਰਮਾਏ ਕਲਗ਼ੀਧਰ ਕਿ ਅਬ ਇੱਕ ਇੱਕ ਜਵਾਂ ਚੱਲੇ। ਕਹਿੰਦੇ ਨੇ ਇੱਕ ਇੱਕ ਜਵਾਨ ਨਿਕਲੋ ਤੇ ਮੈਦਾਨੇ ਜੰਗ ਦੇ ਵਿੱਚ ਤੇ ਜੂਝ ਕੇ ਤੇ ਸ਼ਹੀਦੀਆਂ ਪ੍ਰਾਪਤ ਕਰੋ। ਤੇ ਘੁਸਤੇ ਹੀ ਰਣ ਮੈਂ ਜੰਗ ਕਾ ਪੱਲਾ ਝੁਕਾ ਦਿਆ। ਜਿਹੜਾ ਸਿੰਘ ਜਾਂਦਾ ਸੀ ਤੇ ਉਹ ਉਹ ਸਾਰਿਆਂ ਨੂੰ ਵਿਪਤਾ ਪਾ ਦਿੰਦਾ ਸੀ, ਦੂਰ ਭਜਾ ਦਿੰਦਾ ਸੀ। ਫਿਰ ਗੁਰੂ ਸਾਹਿਬਾਂ ਜਦੋਂ ਜਥਾ ਭੇਜਦੇ ਸੀ ਤੇ ਇੱਕ ਸਰਦਾਰ, ਇੱਕ ਪੰਜ ਪਿਆਰਾ ਨਾਲ ਹੁੰਦਾ ਸੀ। ਤੇ ਪਹਿਲਾਂ ਇਹ ਨਿਯਮ ਹੈ ਜੰਗ ਦਾ ਕਿ ਪਹਿਲਾਂ ਫੌਜਾਂ ਲੜਦੀਆਂ ਨੇ ਤੇ ਜਿਹੜਾ ਆਗੂ ਹੁੰਦਾ ਹੈ ਉਹ ਪਿੱਛੇ ਘੋੜੇ 'ਤੇ ਹੁੰਦਾ ਹੈ ਜਾਂ ਕਿ ਉਹਦੀ ਫਿਰ ਵਾਰੀ ਉਦੋਂ ਆਉਂਦੀ ਹੈ ਜਦੋਂ ਕੋਈ ਸ਼ਹੀਦ ਹੋ ਜਾਂਦੇ ਨੇ ਤੇ ਫਿਰ ਉਹਨੂੰ ਲੜਨਾ ਪੈਂਦਾ। ਤੇ ਗੁੱਲ ਮਚ ਗਿਆ ਇਹ ਪਾਂਚ ਪਿਆਰੋ ਮੇ ਏਕ ਹੈ। ਜਦੋਂ ਦਇਆ ਸਿੰਘ ਜੀ ਨੂੰ ਵੇਖਿਆ ਤੇ ਉਹਨਾਂ ਨੇ ਪਛਾਣ ਲਿਆ, ਕਿਉਂਕਿ ਉਹ ਪੰਜ ਪਿਆਰੇ ਮਸ਼ਹੂਰ ਸਨ ਤੇ ਸਾਰੇ ਜਾਣਦੇ ਸੀ, ਤੇ ਕਿਸੇ ਸਿਪਾਹੀ ਨੇ ਪਛਾਣ ਲਿਆ ਤੇ ਉਹਨੇ ਰੌਲਾ ਪਾ ਦਿੱਤਾ ਵੀ ਬਾਜੋ, ਵੀ ਇਹ ਜੋ ਇੰਨਾ ਮਹਾਨ ਯੋਧਾ ਹੈ, ਇਹਦੇ ਅੱਗੇ ਸਾਡੇ ਕੋਲ ਲੜਿਆ ਨਹੀਂ ਜਾਣਾ। ਉਂਝ ਹੀ ਡਰ ਗਏ ਤੇ ਚਿਲਾਏ ਵਜ ਲਓ ਉਹ ਦਇਆ ਸਿੰਘ ਬੜੇ ਹੈ, ਉਹ ਦਇਆ ਸਿੰਘ ਅੱਗੇ ਅੱਗੇ ਨਾਲ ਆ ਰਹੇ ਨੇ ਤੇ ਤੁਸੀਂ ਆਪਣਾ ਬਚਾਅ ਕਰ ਲਵੋ। ਇਨਸਾ ਇਨਸਾ ਦਲੇਰ ਕੋਈ ਨਹੀਂ ਹੈ ਸਿਪਾਹ ਮੈਂ। ਕਹਿੰਦੇ ਨੇ ਸਾਡੇ ਸਿਪਾਹੀਆਂ ਦੇ ਵਿੱਚ ਇਹਨਾਂ ਦੇ ਬਰਾਬਰ ਦਾ ਕੋਈ ਦਲੇਰ ਨਹੀਂ ਹੈ। ਤੇ ਕਿਉਂ? ਸਰ ਨਜ਼ਰ ਕਰ ਚੁੱਕੇ ਹੈ ਇਹ ਮੌਲਾ ਕੀ ਰਾਹ ਮੈਂ। ਇਹਨਾਂ ਨੇ ਪਹਿਲਾਂ ਹੀ ਆਪਣਾ ਸਿਰ ਜਿਹੜਾ ਹੈ ਪਰਮਾਤਮਾ ਦੇ ਰਸਤੇ ਤੇ ਅਰਪਣ ਕਰ ਦਿੱਤਾ, ਤੇ ਫਿਰ ਇਹਨਾਂ ਨੂੰ ਅਸੀਂ ਕਿਵੇਂ ਜਿੱਤ ਸਕਦੇ ਹਾਂ? ਫਿਰ ਮੁਹਕਮ ਕੀ ਸ਼ਕਲ ਦੇਖ ਕੇ ਲਹੂ ਨਿਚੜ ਗਿਆ, ਤੇ ਸਾਹਿਬ ਕੋ ਦੇਖ ਕਰ ਮਗਸ ਖਤੋ ਹਾ ਖਾਲ ਹੋ ਗਏ, ਤੇ ਡਰ ਸੇ ਸਫੇਦ ਜ਼ਾਲਮੋਂ ਕੇ ਬਾਲ ਹੋ ਗਏ। ਇਹ ਕਵੀ ਨੇ ਜੋ ਚੜ੍ਹਦੀ ਕਲਾ ਦੇ ਵਿੱਚ ਵੱਧ ਚੜ੍ਹ ਕੇ ਤੇ ਉਪਮਾ ਕਰਕੇ ਸੂਰਮਿਆਂ ਦੀ ਕੀਤੀ ਹੈ। ਅੱਗੇ ਕਹਿੰਦੇ ਨੇ, ਜਿਸ ਸਮਤ ਗੁੱਲ ਮਚਾ ਥਾ ਉਧਰ ਜਬ ਨਿਗਾਹ ਗਈ। ਤੇ ਕਹਿੰਦੇ ਨੇ ਕਵੀ ਜੀ ਕਹਿੰਦੇ ਨੇ, ਜਿਹੜੇ ਜਿਹੜੀ ਤਰਫ ਰੌਲਾ ਪੈ ਰਿਹਾ ਸੀ ਉਦੋਂ ਜਦੋਂ ਮੇਰੀ ਨਿਗਾਹ ਗਈ ਤੇ ਆਵਾਜ਼ ਸਾਫ਼ ਆਨੇ ਲੱਗੀ ਆਹ ਆਹ ਕੀ, ਹਰੇਕ ਮਨੁੱਖ ਜਿਹੜਾ ਉਹ ਤਲਵਾਰਾਂ ਦੇ ਫੱਟ ਖਾ ਕੇ ਤੇ ਹਾਏ ਹਾਏ ਕਰਨ ਦੀ ਆਵਾਜ਼ ਆ ਰਹੀ ਸੀ। ਇੱਕ ਖਾਲਸੇ ਨੇ ਗਲਤੇ ਲਸ਼ਕਰ ਤਬਾਹ ਕੀ, ਰਣ ਮੈਂ ਕਹੀਂ ਜਗ੍ਹਾ ਨਾ ਥੀ ਪਨਾਹ ਕੀ। ਹੁਣ ਮੈਦਾਨੇ ਜੰਗ ਦੇ ਵਿੱਚ ਕਿਸੇ ਨੂੰ ਹੁਣ ਜਦੋਂ ਪਿਆਰੇ ਤੇ ਸਿੰਘ ਜਾ ਕੇ ਜੂਝ ਰਿਹਾ ਤੇ ਕਿਸੇ ਨੂੰ ਲੁਕਣ ਨੂੰ ਜਗ੍ਹਾ ਨਹੀਂ ਮਿਲ ਰਹੀ, ਕਿੱਧਰ ਜਾਣ? ਤੇ ਉਹ ਹੁਣ ਕਹਿੰਦੇ ਨੇ ਭਾਗੋ ਕਿ ਅਬ ਬਚਾਓ ਕੀ ਸੂਰਤ ਨਹੀਂ ਰਹੀ। ਕਹਿੰਦੇ ਨੇ ਨੱਠ ਬਚਾ ਲਓ, ਹੁਣ ਸਾਡਾ ਬਚਣਾ ਮੁਸ਼ਕਲ ਹੈ। ਤੇ ਆਏ ਧਰਮ ਤੋਂ ਜੰਗ ਕੀ ਹਿੰਮਤ ਨਹੀਂ ਰਹੀ। ਕਹਿੰਦੇ ਨੇ ਜਦੋਂ ਧਰਮ ਸਿੰਘ ਜੀ ਆਏ ਤੇ ਵੱਖ-ਵੱਖ ਜਥੇ ਆਉਂਦੇ ਸੀ, ਨਾਲ ਭੇਜਦੇ ਸੀ, ਤੇ ਫਿਰ ਜੰਗ ਦੀ ਹਿੰਮਤ ਉਹਨਾਂ ਦੀ ਫਿਰ ਖਾਨਿਓ ਹਿੰਮਤ ਟੁੱਟ ਗਈ। ਫਿਰ ਅੱਗੇ ਸਤਿਗੁਰੂ ਜੀ ਇਹਦੇ ਵਿੱਚ ਵੱਖ-ਵੱਖ ਇਤਿਹਾਸਕਾਰਾਂ ਨੇ ਜੰਗ ਦਾ ਵਰਣਨ ਕੀਤਾ ਹੈ ਬਹੁਤ ਲੰਮਾ ਚੌੜਾ, ਤੇ ਇਹ ਕਵੀ ਦੇ ਅਨੁਸਾਰ ਅਸੀਂ ਚੱਲਦੇ ਹਾਂ। ਤੇ ਅੱਗੇ ਕਹਿੰਦੇ ਨੇ, ਲਾਖੋਂ ਕੋ ਕਤਲ ਕਰਕੇ ਪਿਆਰੇ ਗੁਜ਼ਰ ਗਏ, ਏਕ ਏਕ ਕਰਕੇ ਖਾਲਸੇ ਸਾਰੇ ਗੁਜ਼ਰ ਗਏ। ਜ਼ਖਮੋਂ ਸੇ ਸਿੰਘ ਸੂਰਮੇ ਜਬ ਚੂਰ ਹੋ ਗਏ, ਸਰਦਾਰ ਸਿਰ ਕਟਾਨੇ ਪਰ ਮਜਬੂਰ ਹੋ ਗਏ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਸਾਨੂੰ ਵੀ ਹੁਣ ਜੰਗ 'ਚ ਹੀ ਜਾਣਾ ਚਾਹੀਦਾ। ਤੇ ਉਸ ਸਮੇਂ ਲਾਖੋਂ ਕੀ ਜਾਨ ਲੈ ਕੇ ਦਲੇਰੋਂ ਨੇ ਜਾਨ ਦੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ ਸ਼ੇਰੋਂ ਨੇ ਜਾਨ ਦੀ, ਉਹਨਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ। ਤੇ ਹੁਣ ਅੱਗੇ ਇਸੇ ਤਰ੍ਹਾਂ ਇਹ ਜੰਗ ਜਾਰੀ ਹੈ। ਫਿਰ ਅਜੀਤ ਸਿੰਘ ਦਾ ਜਥਾ ਫਿਰ ਜਾਊਗਾ, ਉਹ ਉਹਦੇ ਨਾਲ ਸਿੰਘ ਭੇਜਣਗੇ ਤੇ ਅਜੀਤ ਸਿੰਘ ਨੇ ਵੀ ਸ਼ਹੀਦੀ ਪ੍ਰਾਪਤ ਕਰਨੀ। ਉਹਦਾ ਵੀ ਵਰਣਨ ਕਵੀ ਨੇ ਜੋ ਕੀਤਾ ਹੈ ਉਹ ਸਮੇਂ ਅਨੁਸਾਰ ਕਰਦੇ ਰਵਾਂਗੇ। ਫਿਰ ਫਤਿਹ, ਫਿਰ ਉਸ ਤੋਂ ਬਾਅਦ ਫਿਰ ਸ਼ਾਮਾਂ ਪੈ ਜਾਂਦੀਆਂ ਨੇ। ਫਿਰ ਗੁਰੂ ਸਾਹਿਬ ਦਾ ਇਹ ਨਿਯਮ ਸੀ ਕਿ ਸ਼ਾਮ ਨੂੰ ਹਨੇਰਾ ਹੋ ਜਾਂਦਾ ਸੀ ਤੇ ਜੰਗ ਬੰਦ ਹੋ ਜਾਂਦਾ ਸੀ, ਤੇ ਉਹਨਾਂ ਨੂੰ ਪਤਾ ਹੈ ਕਿ ਕੱਲ੍ਹ ਨੂੰ ਅਸੀਂ ਹੋਰ ਹੋਰ ਫੌਜਾਂ ਆਈ ਜਾਂਦੀਆਂ ਸੀ, ਘੇਰਾ ਜਿਹੜਾ ਭੀੜਾ ਹੁੰਦਾ ਜਾਂਦਾ ਸੀਗਾ। ਤੇ ਉਸ ਵੇਲੇ ਗੁਰੂ ਸਾਹਿਬਾਂ ਦੇ ਸਿੰਘਾਂ ਦੇ ਨਾਲ ਵਿਚਾਰ ਕਰਕੇ ਤੇ ਜਿਹੜੀ ਯੁੱਧ ਦੀ ਨੀਤੀ ਹੈ ਪੈਂਤੜਾ ਬਦਲ ਦਿੱਤਾ ਹੈ, ਤੇ ਉੱਥੋਂ ਉਹ ਨਿਕਲ ਜਾਂਦੇ ਨੇ ਕਿਸੇ ਤਰੀਕੇ ਦੇ ਨਾਲ। ਇੱਥੇ ਇਤਿਹਾਸਕਾਰ ਦੋ ਰਾਵਾਂ ਦੱਸਦੇ ਨੇ ਤੇ ਉਹ ਵੀ ਵਿਚਾਰੀ ਜਾਊਗੀ। ਸੋ ਆਪ ਜੀ ਨੇ ਬੜੇ ਪਿਆਰ ਨਾਲ ਸੁਣਿਆ, ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਬਾਣੀ ਪੜ੍ਹੀ, ਵਿਚਾਰਾਂ ਕੀਤੀਆਂ ਇਤਿਹਾਸ ਦੀਆਂ, ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।